ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ ਆ ਔਰ ਬਿਲਕੁਲ ਸੱਚਾਈ ਆ, ਤੇ ਸੱਚ ਜਿਹੜਾ ਹੈਗਾ ਹਮੇਸ਼ਾ ਕੌੜਾ ਹੁੰਦਾ ਹੈ, ਬਹੁਤਿਆਂ ਦੇ ਗਿੱਟੇ ਗੋਡੇ ਲੱਗਦਾ ਹੈਗਾ ਸੱਚ।
ਹੂੰ ਹੂੰ
ਮਾਂ ਦੀ ਗੱਲ ਨੂੰ, ਧੀ ਦੀ ਗੱਲ ਨੂੰ, ਭੈਣ ਦੀ ਗੱਲ ਨੂੰ ਸਮਾਜਿਕ ਪ੍ਰਵਾਨਗੀ ਮਿਲ ਗਈ ਆ। ਸਮਾਜਿਕ ਪ੍ਰਵਾਨਗੀ ਅਸੀਂ ਇਸ ਕਦਰ ਦੇ ਦਿੱਤੀ ਆ ਕਿ ਜੇਕਰ ਕੋਈ ਗਾਲ ਕੱਢ ਵੀ ਦਿੰਦਾ ਹੈ ਤਾਂ ਅਸੀਂ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਤੋਂ ਉਸ ਨੂੰ ਬਿਲਕੁਲ ਨਜ਼ਰ ਅੰਦਾਜ਼ ਕਰ ਦਿੰਦੇ ਆ। ਅੱਜ ਜਦੋਂ ਉਹਨਾਂ ਨੇ ਗਾਲ ਕੱਢੀ, ਮੈਂ ਉੱਥੋਂ ਗੁਜ਼ਰਨ ਲੱਗੀ, ਹਾਲਾਂਕਿ ਮੇਰਾ ਉਸ ਨਾਲ ਕੁਝ ਲੈਣਾ ਦੇਣਾ ਨਹੀਂ, ਮੈਂ ਕਾਫੀ ਦੂਰ ਸੀ, ਪਰ ਉਹਨਾਂ ਦੀ ਉਸ ਗਾਲ ਨੇ ਮੈਨੂੰ ਜਿਹੜਾ ਹੈਗਾ ਪਰੇਸ਼ਾਨ ਜ਼ਰੂਰ ਕੀਤਾ। ਉਹ ਆਪਸ ਵਿੱਚ ਸੀ, ਉਹਨਾਂ ਦਾ ਧਿਆਨ ਵੀ ਮੇਰੇ ਵੱਲ ਨਹੀਂ, ਪੁਲਸੀਏ ਗਾਲਾਂ ਕੱਢ ਰਹੇ ਨੇ ਆਪਸ ਦੇ ਵਿੱਚ, ਪਰ ਗੱਲ ਉਹੀ ਪਲਵਿੰਦਰ ਕੇ ਸੱਭਿਅਕ ਜੇਕਰ ਅਸੀਂ ਸਮਾਜ ਦੀ ਸਿਰਜਣਾ ਕਹਿੰਦੇ ਹਾਂ ਤਾਂ ਸੱਭਿਅਕ ਸਮਾਜ ਸਾਡਾ ਐਸਾ ਨਹੀਂ ਹੋ ਸਕਦਾ। ਕੀ ਸਾਡਾ ਪੰਜਾਬੀ ਸੱਭਿਆਚਾਰ ਇਹ ਕਹਿੰਦਾ ਹੈ ਕਿ ਅਸੀਂ ਮਾਂ ਦੀਆਂ ਗਾਲਾਂ ਕੱਢੀਏ, ਭੈਣ ਦੀਆਂ ਗਾਲਾਂ ਕੱਢੀਏ, ਧੀ ਦੀਆਂ ਗਾਲਾਂ ਕੱਢੀਏ? ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਮੇਰੇ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਜੈਜੀ ਬੀ ਦਾ ਗੀਤ ਆਇਆ ਸੀ, ਜਿਸ ਦੇ ਵਿੱਚ ਔਰਤ ਨੂੰ ਭੇਡ ਕਹਿ ਕੇ ਬੁਲਾਇਆ ਗਿਆ ਸੀ। ਮੈਂ ਵੱਡੇ ਪੱਧਰ ਤੇ ਇਤਰਾਜ਼ ਪ੍ਰਗਟ ਕੀਤਾ ਸੀ। ਕੋਈ ਵੀ ਗੀਤਕਾਰ, ਕੋਈ ਵੀ ਗਾਇਕ ਜੇਕਰ ਇਸ ਤਰੀਕੇ ਦੀ ਸ਼ਬਦਾਵਲੀ ਔਰਤ ਦੇ ਬਾਬਤ ਬੋਲੇਗਾ ਤਾਂ ਮੇਰੇ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾਵੇਗਾ। ਤੁਸੀਂ ਬੇਸ਼ੱਕ ਜਿੰਨਾ ਮਰਜ਼ੀ ਰੌਲਾ ਪਾ ਲਓ, ਕੋਠੇ ਚੜ੍ਹ ਕੇ ਉੱਚੀ ਉੱਚੀ ਆਵਾਜ਼ਾਂ ਮਾਰੋ ਕਿ ਸਾਡਾ ਸੱਭਿਆਚਾਰ ਆ, ਸਾਡਾ ਸੱਭਿਆਚਾਰ ਆ, ਸੱਭਿਆਚਾਰ ਦੀ ਆੜ ਦੇ ਵਿੱਚ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣਾ ਚਾਹੁੰਦੇ ਹੋ। ਸੱਭਿਆਚਾਰ ਦੀ ਆੜ ਦੇ ਵਿੱਚ ਤੁਸੀਂ ਪੈਸਾ ਕਮਾ ਰਹੇ ਹੋ, ਪਰ ਸੱਭਿਆਚਾਰ ਦੇ ਤੁਸੀਂ ਆਪਣੀ ਹਰ ਚੀਜ਼ ਦੇ ਲਈ ਜਿੱਥੇ ਤੁਹਾਨੂੰ ਮੁਨਾਫਾ ਹੁੰਦਾ ਹੈ, ਜਿੱਥੇ ਤੁਹਾਡੇ ਲਈ ਕੁਝ ਚੰਗਾ ਹੁੰਦਾ ਹੈਗਾ, ਉੱਥੇ ਤੁਸੀਂ ਜਿਹੜਾ ਹੈਗਾ ਉਹ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਸੋਧਾਂ ਕਰ ਲੈਂਦੇ ਹੋ। ਫਿਰ ਜੇਕਰ ਸੱਭਿਆਚਾਰ ਦੇ ਵਿੱਚ ਅਜਿਹੀਆਂ ਕੋਈ ਮਾੜੀਆਂ ਬੋਲੀਆਂ ਹੈਗੀਆਂ ਨੇ ਤਾਂ ਉਹਨਾਂ ਮਾੜੀਆਂ ਬੋਲੀਆਂ ਦੇ ਵਿੱਚ ਅਸੀਂ ਸੋਧ ਕਿਉਂ ਨਹੀਂ ਕਰ ਸਕਦੇ? ਇੱਕ ਪਾਸੇ ਅਸੀਂ ਕਹਿੰਦੇ ਆ ਸੱਸ ਦਾ ਜਿਹੜਾ ਹੈਗਾ ਦਰਜਾ ਮਾਂ ਦੇ ਬਰਾਬਰ ਆ, ਮਾਂ ਤੋਂ ਕਿਤੇ ਜਿਹੜਾ ਹੈਗਾ ਅਸੀਂ ਕਹਿ ਸਕਦੇ ਆ ਜਿਵੇਂ ਸਾਡੀ ਮਾਂ ਉਸੇ ਤਰੀਕੇ ਸਾਡੀ ਸੱਸ। ਫਿਰ ਸੱਸ ਦੇ ਲਈ ਮੰਦੀ ਸ਼ਬਦਾਵਲੀ, ਕਈ ਸਾਡੀਆਂ ਬੋਲੀਆਂ ਦੇ ਵਿੱਚ ਸੱਸਾਂ ਨੂੰ ਕੰਜਰੀਆਂ ਕਹਿ ਕੇ ਬੁਲਾਇਆ ਜਾਂਦਾ ਹੈ। ਕੀ ਇੱਕ ਧੀ ਇੱਕ ਮਾਂ ਦੇ ਲਈ, ਆਪਣੀ ਦੇ ਲਈ ਇਹੋ ਜਿਹੀ ਸ਼ਬਦਾਵਲੀ ਵਰਤ ਸਕਦੀ ਹੈ ਜਿਹੜੀ ਬੋਲੀ ਜਿਹੜੀ ਔਰਤ ਦੇ ਵੱਲੋਂ ਪਾਈ ਜਾਂਦੀ ਹੈ ਆਪਣੀ ਸੱਸ ਦੇ ਲਈ ਕੰਜਰੀਆਂ ਸੰਬੋਧਨ ਕਰਕੇ? ਮੈਨੂੰ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਮਾੜੀਆਂ ਲੱਗਦੀਆਂ ਨੇ, ਝੰਜੋੜਦੀਆਂ ਨੇ। ਸੋ ਮੇਰਾ ਬੋਲਣਾ ਜਾਰੀ ਹੈ ਤੇ ਬੋਲਣਾ ਲਗਾਤਾਰ ਜਾਰੀ ਰਹੇਗਾ।